ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਲਗਭਗ ਤੁਹਾਨੂੰ 18-20 ਨਗ ਦਿਖਾਵਾਂਗੇ। 6 ਬਹਿਣਾ, ਕੁਝ ਕਸੂਈਆਂ ਵੇ, ਕੁਝ ਗੱਬਣਾ ਤੇ ਕੁਝ ਹੈਗੀਆਂ HF ਦੀਆਂ ਤੇ ਜਰਸੀ ਦੇ ਪਾਲਕ ਬੱਚੀਆਂ। ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਗੁਰਪ੍ਰੀਤ, ਪਿੰਡ ਆਕਲੀਆ ਜਲਾਲ, ਜ਼ਿਲ੍ਹਾ ਬਠਿੰਡਾ ਜੀ। ਮੋਬਾਈਲ ਨੰਬਰ 7669905530 ਹੈ ਜੀ।
ਇਹ ਆਪਣਾ ਭਗਤ ਦੇ ਨਜ਼ਦੀਕ ਆ ਗਿਆ ਨਾ?
ਹਾਂ ਬਾਈ, ਜਲਾਲ ਪਿੰਡ ਆ ਇਹਨਾਂ ਨੇੜੇ।
ਭਗਤ ਆ ਗਿਆ ਕਿਲੋਮੀਟਰ?
7 ਕਿਲੋਮੀਟਰ ਆ ਬਾਈ ਭਗਤ।
ਪਿੰਡ ਆ ਗਿਆ ਆਕਲੀਆ।
ਆਕਲੀਆ ਜਲਾਲ।
ਠੀਕ ਹੈ, ਤੇ ਮੋਬਾਈਲ ਨੰਬਰ ਆਪਣਾ?
7669 ਜੀ 05530 ਹੈ ਜੀ।
ਅੱਜ ਆਪਣੇ ਕੋਲੇ 6-7 ਕੁ ਦਾ ਬਹਿੜਾ ਹੈਗੀਆਂ ਹਨਾ?
ਹਾਂਜੀ।
ਤੇ ਬਾਕੀ ਹੈਗੀਆਂ 10-12 ਬੱਚੀਆਂ ਹਨਾ?
ਹਾਂ, ਬੱਚੀਆਂ ਬਾਈ ਜੀ ਸਾਰੇ ਤਰ੍ਹਾਂ ਦੇ।
ਸਾਰੇ ਤਰ੍ਹਾਂ ਦੇ ਦੁੱਧ ਚੌਂਦੀ ਤੋਂ ਲੈ ਕੇ ਬੱਚੀ ਆਪਣੇ ਕੋਲ ਸੇਲ ਆ।
ਹਾਂ ਹਾਂ, ਸਾਰੀਆਂ।
ਪਹਿਲੇ ਨੰਬਰ ਆਪਾਂ ਜਿਹੜੀ ਬੈੜ ਦੇਖੀ ਜਾਂਦੇ ਉਹ?
ਹਾਂਜੀ ਬਾਈ।
ਇਹ ਆਪਣੀ ਕਿਹੜੇ ਚ ਪੈਂਦਾ, ਜਰਸੀ ਚ ਆ ਗਈ?
ਜਰਸੀ ਹੈ ਜੀ, ਦੂਜਾ ਸੂਆ, ਪੰਜਾਬ ਵਾਲੀ ਜੀ।
ਠੀਕ ਹੈ, ਜਰਸੀ।
ਠੰਡੀ ਸੀਲ ਫੁੱਲ ਆ ਬਾਈ, ਕੋਈ ਚੱਕਰ ਹੀ ਨਹੀਂ।
ਠੀਕ ਹੈ। ਸੋ
ਦੁੱਧ ਇਹਦਾ ਮੰਨ ਕੇ ਚੱਲ ਪਲੂਣ ਦਾ 22-23 ਕਿਲੋ ਕੱਢਿਆ ਵਾਗਾ।
ਠੀਕ ਹੈ।
ਹਾਂ,
ਸੋ 22-23 ਕਿਲੋ ਇਹਦਾ ਪਲੂਣ ਦਾ ਦੁੱਧ ਆ। ਤੇ ਵੀਰੇ ਪਹਿਲੇ ਨੰਬਰ ਆਪਾਂ ਜਿਹੜੀ ਜਰਸੀ ਦੇਖਦੇ ਆ, ਕਿਹੜਾ ਸੂਆ ਸੂੰਦੀ ਹੈ?
ਇਹ ਬਾਈ ਦੂਜਾ ਸੂਆ ਸੂੰਦੀ ਆ।
ਦੂਜਾ ਸੂਆ, ਤੇ ਕਿੰਨੇ ਦਿਨ ਬਾਕੀ ਹੈ ਇਹਦੇ?
ਇਹਦਾ ਬਾਈ ਹਫ਼ਤਾ ਕੁ ਬਾਕੀ ਹੈ।
ਇੱਕ ਹਫ਼ਤਾ ਸੂਣ ਚ ਬਾਕੀ ਆ।
ਹਾਂ, ਇਹਨੇ ਬਾਈ 22-23 ਕਿਲੋ ਦੁੱਧ ਕੱਢਿਆ ਪਹਿਲੇ ਸੂਏ।
ਕੀ ਇਹਦਾ ਰਿਕਾਰਡ ਰਿਹਾ ਪਹਿਲਣ ਦਾ? ਅੰਦਾਜ਼ਾ ਲਾ ਕੇ ਜਿਹੜੇ ਕਿ 22-23 ਜਿਹੜੀ ਹੈਗੀ ਆ।
ਹਾਂ ਹਾਂ, ਗਰਮੀ ਗੁਰਮੀ ਦੇ ਹਿਸਾਬ ਨਾਲ ਇੰਨਾ ਕੁ ਦੁੱਧ ਤਾਂ ਪਾਈ ਦੇਣਾ।
ਠੀਕ ਹੈ, 22-23 ਕਿਲੋ। ਤੇ ਭਾਅ ਇਹਦਾ ਕੀ ਹੋਊਗਾ?
ਪਰ ਯਾਰ ਮੁੱਲ ਤਾਂ ਬਾਈ ਜਿੰਨਾ ਮਰਜ਼ੀ ਕਰਾ ਲਾ ਯਾਰ, 72,000 ਦੀ ਗਾਂ ਦੇ ਦਾਂਗੇ।
ਮਾਨਦਾਨ ਹੋ ਜਾਊਗਾ?
ਹਾਂ, ਮਾਨਤਾਨ ਕਰ ਦਾਂਗੇ। ਤੋਰ ਦੇ ਬਾਈ।
ਠੀਕ ਹੈ। ਸੋ ਤੋਰੀ ਮਾੜੀ ਜੇ ਬਾਹਰ ਨੂੰ। ਸੋ ਫਿਰ ਪਹਿਲੇ ਨੰਬਰ ਤੇ 72,000 ਰੁਪਏ ਦੀ ਕੀਮਤ ਆ। ਦੂਜਾ ਸੂਆ ਜਰਸੀ ਸੂੰਦੀ ਪਈ ਆ। ਦਿਨ ਹਜੇ ਹਫ਼ਤਾ ਕੁ ਬਾਕੀ ਪਿਆ ਸੂਣ ਦੇ ਵਿੱਚ। 22 ਲੀਟਰ ਦੁੱਧ ਮੰਨ ਕੇ ਤੁਸੀਂ ਇਹਨੂੰ ਪਰਚੇਸ ਕਰ ਸਕਦੇ ਹੋ। ਕੱਦ ਕਾਠ ਵਗੈਰਾ ਤੇ ਜਿੰਦ ਜਾਨ ਬਿਊਟੀ ਵਗੈਰਾ ਬਹੁਤ ਆ, ਪਲਾਈਆਂ ਪਲੂਈਆਂ ਬਹੁਤ ਆ। ਸੋ ਬਾਕੀ ਕੱਦ ਕਾਠ ਦੇਖੋ, ਜਿੰਦ ਜਾਨ ਸ਼ਾਈਨਿੰਗ ਵਗੈਰਾ ਵੀ ਬਹੁਤ ਆ ਪਿੰਡੇ ਦੇ ਉੱਪਰ ਇਹਦੇ। ਇਹ ਪਹਿਲੇ ਨੰਬਰ ਤੇ, ਕੀਮਤ ਇਹਦੀ 72,000 ਰੁਪਏ, ਸੂਣ ਨੂੰ ਰੈਡੀ ਆ, ਹਫ਼ਤਾ ਬਾਕੀ ਆ। ਸੋ ਠੰਡੀ ਸੀਲ ਦੇਖ ਸਕਦੇ ਹੋ, ਠੰਡੀ ਸੀਲ ਦਾ ਕੋਈ ਅੰਤ ਨਹੀਂ। ਬਸ ਠੀਕ ਆ ਵੀਰੇ। ਅੱਗੇ ਵੀਰੇ ਦੂਜੇ ਨੰਬਰ ਤੇ ਆਪਾਂ ਜਿਹੜੀ ਦੇਖੀ ਜਾਂਦੇ ਗਰਲੈਂਡੋ ਦੇ ਅੰਗ 'ਚ ਹਨਾ?
ਹਾਂਜੀ।
ਇਹ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਪਹਿਲਾ ਸੂਆ ਬਾਈ, ਮੂੰਹੋਂ ਦੋ ਦੰਦ ਦਾ।
ਮੂੰਹੋਂ ਦੋ ਦੰਦ, ਪਹਿਲਾ ਸੂਆ।
ਹਾਂ, ਹਫਤਾ ਕਿਹਦਾ ਬਾਕੀ ਆ।
ਕੀ ਇਹਦਾ ਦੁੱਧ ਮੰਨ ਕੇ ਚੱਲੀਏ ਆਪਾਂ?
ਦੁੱਧ ਬਾਈ 14-15 ਕਿਲੋ ਕੱਢ ਦੂ ਪਹਿਲੇ ਸੂਏ।
ਭਾਅ ਇਹਦਾ ਕੀ ਆ?
ਭਾ ਇਹਦਾ ਬਾਈ 55 ਦੀ ਦੇਣੂ ਹੀ ਆ।
55,000 ਦੀ ਦੂਜੇ ਨੰਬਰ ਤੇ।
ਹਾਂ,
ਅੱਗੇ ਤੀਜੇ ਨੰਬਰ ਤੇ ਆਪਾਂ ਫਿਰ ਕ੍ਰਾਸ ਬੈਠ ਦੇਖੀ ਜਾਂਦੇ। ਕਿਹੜਾ ਸੂਆ ਸੂੰਦੀ ਹੈ?
ਇਹ ਵੀ ਬਾਈ ਦੂਜਾ ਸੂਆ।
ਦੂਜਾ ਸੂਆ, ਤੇ ਇਹਦੇ ਕਿੰਨੇ ਦਿਨ ਬਾਕੀ ਆ?
ਇਹਦੇ ਬਾਈ ਹਫਤਾ ਕੁ 10 ਦਿਨ ਨਹੀਂ ਲਜੂ ਬਸ।
ਇਹਦਾ ਕੀ ਭਾਅ ਰਹੂਗਾ?
ਇਹਦਾ ਬਾਈ ਬਸ 65,000 ਰੁਪਇਆ ਮੁੱਲ ਆ, ਵਾੜ ਦੀ ਦੇ ਦਾਂਗੇ।
ਦੁੱਧ ਕਿੰਨਾ ਮੰਨ ਕੇ ਚੱਲੇ ਬੰਦਾ?
ਦੁੱਧ ਬਾਈ 18-19 ਕਿਲੋ ਕੱਢ ਦੂ।
ਤੀਜੇ ਨੰਬਰ 18-19 ਕਿਲੋ ਦੁੱਧ ਤੇ 62,000 ਦੀ ਜੈਸਰ ਨੂੰ ਆਪਾਂ ਦੇਣੀ ਹੈ ਹਨਾ?
ਹਾਂਜੀ।
ਤੀਜੇ ਨੰਬਰ ਵਾਲੀ। ਤੇ ਅੱਗੇ ਆਪਾਂ 4 ਨੰਬਰ ਜਿਹੜੀ ਕੰਧ ਨਾਲ ਦੇਖੀ ਜਾਂਦੇ ਆ।
ਹਾਂ ਬਾਈ।
ਕਿਹੜਾ ਸੂਆ ਸੂਈ ਵੀ ਆ?
ਇਹ ਦੂਜਾ ਸੂਆ ਸੂਈ ਵੀ ਹੈ ਬਾਈ, ਮਗਰ ਵੱਛਾ ਇਹਦੇ।
ਮਗਰ ਬੱਚਾ। ਕਿੰਨਵਾਂ ਦਿਨ ਆ ਸੂਈ ਨੂੰ ਅੱਜ?
ਅੱਜ ਦੂਜਾ ਦਿਨ ਹੈ ਜੀ।
ਦੂਜਾ ਦਿਨ ਸੂਈ ਨੂੰ।
ਤੇ ਦੁੱਧ ਕਿੰਨਾ ਹੋਊਗਾ?
ਇਹ ਹਲੇ ਬੋਲਾ ਬਾਈ 10 ਕਿਲੋ ਆ।
ਕਿੰਨਾ ਕੁ ਪਾ ਦੂਗੀ ਅੰਦਾਜ਼ਾ?
ਦੁੱਧ ਬਾਈ 22-23 ਕਿਲੋ ਪਾ ਦੂਗੀ।
20 ਤੋਂ ਪਾਰ ਪਾ ਦੂਗੀ।
ਹਾਂ, 20 ਤੋਂ ਬਾਅਦ ਪਾ ਇਹਦਾ ਬਾਈ 65,000 ਦੀ ਦੇਣੀ ਹੈ।
ਭਾਅ ਇਹਦਾ ਕੀ ਰਹੂਗਾ? 4 ਨੰਬਰ। ਅੱਗੇ 5 ਨੰਬਰ ਗੱਲ ਕਰਦੇ ਆਪਾਂ, ਮਾੜੇ ਮਾੜੇ ਸਿੰਗਾਂ ਵਾਲੀ ਆ ਗਈ ਹਨਾ?
ਹਾਂ ਬਾਈ।
ਕਿਹੜਾ ਸੂਆ ਸੂਈ ਵੀ?
ਇਹ ਬਾਈ ਦੂਜਾ ਸੂਆ ਸੂਈ ਵੀ ਆ।
ਕਿੰਨਵਾਂ ਦਿਨ ਆ ਸੂਈ ਨੂੰ?
ਇਹਨੂੰ ਬਾਈ ਸੂਈ ਨੂੰ ਅੱਜ ਹੋ ਗਿਆ ਪੰਜਵਾਂ ਛੇਵਾਂ ਦਿਨ।
ਪੰਜਵਾਂ ਛੇਵਾਂ ਦਿਨ।
ਹਾਂ, ਮਗਰ ਵੱਛੀ ਆ ਬਾਈ ਇਹਦੇ।
ਬੱਚਾ ਕੀ ਆ? ਤੇ ਕੀ ਭਾਅ ਰਹੂਗਾ ਇਹਦਾ?
ਇਹਦਾ ਬਾਈ 65,000 ਰੁਪਇਆ।
65,000 ਰੁਪਇਆ ਪੰਜਵੇਂ ਨੰਬਰ ਤੇ।
ਠੰਡੀ ਸੀਲ ਫੁੱਲ ਹੈ, ਜਿਵੇਂ ਮਰਜੀ, ਕੋਈ ਚੱਕਰ ਹੀ ਨਹੀਂ, ਸਿੰਗਾਂ ਦਾ ਨਾਮ ਨਿਸ਼ਾਨੀ ਆ ਬਸ।
ਸਿੰਗਾਂ ਵਾਲੀ। ਠੀਕ ਹੈ।
ਹਾਂ, ਜਰਸੀ ਆ ਗਈ ਜੀ।
ਅੱਗੇ ਛੇਵਾਂ ਨੰਬਰ ਆ ਗਈ ਜਰਸੀ ਜੀ।
ਇਹਨੂੰ ਸੂਈ ਨੂੰ ਹੋ ਗਈ 8-9 ਦਿਨ ਜੀ।
ਕਿਵੇਂ ਸੂਆ?
ਇਹ ਤੀਜਾ ਸੂਆ ਸੂਈ ਹੈ ਜੀ, ਮਗਰ ਇਹਦੇ ਬੱਚਾ ਜੀ।
ਬੱਚਾ ਕੀ ਹੈ?
ਦੁੱਧ ਦੇ ਥੱਲੇ ਹੁਣ ਮੰਨ ਲਓ ਕੰਡੇ ਵਾਲਾ 12 ਕਿਲੋ ਆ।
ਠੀਕ ਹੈ। ਭਾਅ ਇਹਦਾ ਕੀ ਰਹੂਗਾ?
ਭਾਅ 40,000 ਦੀ ਦੇ ਦਾਂਗੇ ਜੀ।
40,000 ਦੀ ਜੈਸ ਨੂੰ।
ਹਾਂਜੀ, ਇਹ ਜਮਾ ਇੱਕ ਨੰਬਰ ਆ ਬਾਈ, ਚਾਹੇ ਜਵਾਕ ਚ ਹੋਈ ਆ।
ਚੋਣ ਚ ਬਾਦੀ ਇੱਕ ਨੰਬਰ। ਕਿੰਨਾ ਦੁੱਧ ਮੰਨ ਕੇ ਬੰਦਾ ਪੈਸੇ ਲਾਵੇ ਤੇ?
ਇਹ ਬਾਈ 15 ਕਿਲੋ ਦੁੱਧ ਦੇਊ ਬਸ।
40,000 ਚ 15 ਕਿਲੋ ਦੁੱਧ, ਸੂਈ ਸਵਾਈ ਧਾਰਾ ਓਕੇ ਜਮਾ।
ਹਾਂਜੀ ਹਾਂ, ਜਮਾ।
ਤੇ ਮਿਲਕ ਵੇਨ ਜਮਾ ਰੱਸਾ ਪੈ ਭਰ ਗਈ ਹੋਈ ਹੈ ਥੱਲੇ ਹਨਾ?
ਹਾਂ ਬਾਈ ਹਾਂ, ਬਾਕੀ ਦੁੱਧ ਤਾਂ ਆਪਦੀ ਸੇਵਾ ਦਾ ਆਪਣੇ ਕੋਲ, ਕਿਉਂਕਿ ਪਸ਼ੂ ਜ਼ਿਆਦੇ ਹੋ ਜਾਂਦੇ, ਉਹਦੀ ਸਾਂਭ ਸੰਭਾਲ ਹੁੰਦੀ ਨਹੀਂ ਬਾਈ।
ਠੀਕ ਹੈ। ਅੱਗੇ ਸੱਤਵਾਂ ਨੰਬਰ ਇਹਦੀ ਬੈੜ ਦੇਖਦੇ ਆਪਾਂ।
ਇਹ ਦੂਜਾ ਸੂਆ ਸੂਈ ਵੀ ਹੈ ਜੀ, ਮਗਰ ਬੱਚਾ ਜੀ ਇਹਦੇ।
ਕਿੰਨਵਾਂ ਦਿਨ ਹੋ ਗਿਆ?
ਇਹਦੇ ਅੱਜ ਹੋ ਗਿਆ ਬਾਈ ਚੌਥਾ ਦਿਨ।
ਤੇ ਦੁੱਧ ਕਿੰਨਾ ਹੁਣ?
ਦੁੱਧ ਦੇ ਥੱਲੇ 12 ਕਿਲੋ ਆ ਬਾਈ।
16-17 ਪਾ ਦੂ।
ਹਾਂ, ਬੜੇ ਆਰਾਮਦਾਰੀ।
ਭਾਅ ਕੀ ਰਹੂ ਇਹਦਾ?
ਪਾ ਠੰਡੀ ਸੀ, ਇਹ ਵੀ ਫੁੱਲ ਆ ਬਾਈ। ਇਹ ਵੀ ਆਪਾਂ 65 ਦੀ ਦੇ ਦਾਂਗੇ।
ਠੀਕ ਹੈ। ਬਾਕੀ ਭਾਅ ਤੇ ਦੂਜੇ ਨੰਬਰ ਤੇ ਠੰਡੀ ਬਿਲਕੁਲ ਬਾਜਵਾ ਜਮਾ ਹਨਾ?
ਹਾਂ ਬਾਈ। ਹਾਂ ਬਾਈ, ਪੂਰੀ ਠੰਡੀ ਆ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਚੋਈ ਜਾਵੇ।
ਠੀਕ ਹੈ। ਤੇ ਅੱਗੇ ਵੀਰੇ ਛੋਟਾ ਆਪਾਂ ਕਾਫ ਦੇਖੀ ਜਾਂਦੇ ਆ, ਬੱਚੀ ਇਹ ਕਿੰਨੀ ਉਮਰ ਹੈ ਇਹਦੀ?
ਹਾਂਜੀ ਬਾਈ, ਇਹ ਬਾਈ 3.5 ਮਹੀਨੇ ਦੀ ਆਪਣੇ ਕੋਲੇ ਘਰੇ ਹੀ ਹੈਗਾ ਮਤਲਬ।
ਠੀਕ ਹੈ।
ਹਾਂ, ਮਾਂ ਹਲੇ ਦਾ ਦੂਜੇ ਸੂਏ ਦਾ 44 ਕਿਲੋ ਦੁੱਧ ਰੈਡੀ ਸੀਗਾ।
ਤੇ ਆਪ ਕਿਹੜੇ ABS ਦੇ?
ਇਹ ਵੀ ਇਸ ਦੇ ਬਰੂਟ ਦੀ ਆ ਬਾਈ।
ABS ਦੇ ਕੋਈ ਫੋਟ ਸਕਦੇ ਨਹੀਂ ਥਣਾਂ ਦੇ ਵਿੱਚ?
ਨਾ ਨਾ ਬਾਈ, ਚਾਰੇ ਥਣ ਸਿੰਗ ਆਪਾਂ ਇਹਦੇ ਦਿਖਾਤੇ ਸੀਗੇ।
ਠੀਕ ਹੈ।
ਹਾਂ
ਹੁਣ ਮੰਨ ਕੇ ਚੱਲੇ ਪਿੰਜਰੇ ਚੋਂ ਬਾਹਰ ਕੱਢਣ ਵਾਲੀ ਹੋਈ ਪਈ ਹੈ ਹਨਾ?
ਹਾਂ ਹਾਂ, ਬਾਹਰ ਆ ਬਸ ਬਾਈ, ਹੁਣ ਤਾਂ ਥੋੜੇ ਦਿਨ ਹੀ ਹੈਗੇ।
ਠੀਕ ਹੈ। ਤੇ ਬਾਕੀ ਕਾਫ ਵਗੈਰਾ ਫਿਰ ਸਾਰਾ ਕੁਝ।
ਹਾਂ ਬਾਈ, ਇਹ ਫੀਡ ਨੂੰ ਚੱਲਦੀ ਆ ਕਾਫ ਸਟਾਰਟਰ, ਤੇ ਬਾਕੀ ਪਾਣੀ ਪੂਣੀ ਹਰ ਵਾਸਤੇ ਇਹਦੇ ਕੋਲੇ ਹੁੰਦਾ ਬਾਈ।
ਠੀਕ ਹੈ। ਮੰਨ ਕੇ ਚੱਲੇ ਆਪਾਂ ਉਮੀਦ ਪਹਿਲੇ ਸੂਏ ਕਿੰਨੀ ਸਟਾਰਟਿੰਗ ਕਰ ਸਕਦੀ ਹੈ ਬੱਚੀ ਇਹ?
35-36 ਕਿਲੋ ਦੇ ਦੂ ਬਾਈ ਸਟਾਰਟਿੰਗ।
ਸਟਾਰਟਿੰਗ ਕਰੋ ਹਨਾ?
ਹਾਂ
ਸਿਰਫ ਅੱਜ ਤੋਂ 10-11 ਮਹੀਨਿਆਂ ਨੂੰ ਇਹ ਹੀ ਲੈ ਲੈਣਾ ਇਹਨੇ,
ਹਾਂ ਹਾਂ, 12-13 ਮਹੀਨਿਆਂ ਦੀ ਵੱਛੀ ਬਣ ਜੂ ਬਾਈ।
8-9 ਮਹੀਨੇ ਕੇਅਰ ਕਰਨੀ ਪੈਣੀ ਆ। ਸੋ ਵੀਰੋ ਬੱਚੀ ਦੇਖੋ ਬਹੁਤ ਪਿਆਰੀ ਜਮਾ, ਸ਼ੌਂਕ ਨਾਲ ਸਾਂਭੀ ਵੀ ਆ।
ਹਾਂ ਬਾਈ,
ਤੇ ਬਾਕੀ ਫੇਸ ਕੁਆਲਿਟੀ ਵਗੈਰਾ ਦੇਖੋ ਜਮਾ ਜਿੰਦ ਜਾਨ ਜਮਾ। ਤੇ ਥਣ ਥਣ ਚਾਰੇ ਓਕੇ ਆ?
ਚਾਰੇ ਓਕੇ ਆ ਬਾਈ।
ਦੇਖੇ ਥਣ ਦਿਖਾ ਦੂਗੀ।
ਹਾਂ, ਦਿਖਾ ਦੂ ਬਾਈ।
ਸੋ ਥਣ ਦੇਖ ਸਕਦੇ ਹੋ ਥੱਲੇ ਦੇ, ਥਣ ਚਾਰ ਹੀ ਆ ਜਮਾ। ਤੇ ਕੀਮਤ ਇਹਦੀ ਕੀ ਰਹੂਗੀ?
ਕੀਮਤ ਇਹਦੀ ਬਾਈ 20,000 ਰੁਪਏ ਦੀ ਦੇਣੀ ਹੋਈ ਆ।
ਜਾਇਜ਼ ਗੱਲ ਆ ਜਮਾ, ਘੱਟ ਵਾਲਾ ਫਾਇਦਾ ਨਹੀਂ ਕੋਈ ਫੋਨ ਲੈਦਾ।
ਹਾਂ, ਜਮਾ ਨਹੀਂ ਘੱਟ ਵਾਲਾ ਤਾਂ ਲਾਵੇ ਨਾ, 5-7 ਹਜ਼ਾਰ ਦਾ ਟੀਕਾ ਹੀ ਭਰਾਇਆ ਵਾ ਬਾਈ, ਸੈਚੜ ਦੀ ਮੈਂ ਲਵਾਇਆ ਸੀ ਗਾਂ ਦੇ।
ਜਾਇਜ਼ ਗੱਲ ਆ, 5000 ਦਾ ਟੀਕਾ ਹੈ। ਤੇ ਬਾਕੀ ਆ ਮੰਨ ਕੇ ਜਾਂ ਟਰਾਈਜੇਸ਼ਨ ਵੀ ਖਾਸੀ ਕੌਲਾ ਭਰੀ ਬੈਠਾ ਤੂੰ ਹਨਾ।
ਹਾਂ ਬਾਈ, ਬਾਕੀ ਇਹਨਾਂ ਦਾ ਖਰਚਾ ਯਾਰ ਖਾ ਗਈ ਬਸ, ਇਹਦਾ ਇੱਕ ਵਾਰ ਵੇਚਣੀ ਕਰਕੇ ਹੀ ਹੈਗਾ।
ਇਹ 100 ਰੁਪਏ ਤਾਂ ਰੋਜ਼ ਦਾ ਖਾਂਦੀ ਆ ਇਹ।
ਹਾਂ, ਖਾਂਦੀ ਆ ਬਾਈ, ਵਪਾਰ ਦਾ ਕਰਕੇ ਬਸ ਹਾਂ ਬਾਈ, ਰੱਖੇ ਨਹੀਂ ਜਾਂਦੇ ਪਸ਼ੂ ਕਿਉਂਕਿ ਵੇਚਣੇ ਪੈਂਦੇ ਆ।
ਬਸ ਇੱਕ ਆਪਾਂ ਵਪਾਰ ਦਾ ਕੰਮ ਕਰਕੇ ਵੀ ਆਪਾਂ ਤਾਂ ਰੱਖੇ ਨਹੀਂ ਜਾਂਦੇ ਹਨਾ। ਸੋ ਵੀਰੋ ਬੱਚਾ ਬਹੁਤ ਪਿਆਰਾ, ਜਿਹੜੇ ਵੀਰ ਮੰਨ ਕੇ ਚਲੋ ਵੀ ਤਿਆਰ ਕਰਨੇ ਸ਼ੌਂਕ ਨਾਲ ਬੱਚੀ 20,000 ਦੀ ਬੱਚੀ ਤੁਹਾਨੂੰ ਮਿਲ ਜੂਗੀ। ਤੇ ਖੜਨੀ ਖੁੜਨੀ ਦੇਖੋ ਜਿਵੇਂ ਕਿਆ ਪਤਾ ਕਬੂਤਰੀ ਵਰਗੀ ਬੱਚੀ ਹੈ, ABS ਦੇ ਬਰੂਟ ਸੀਮਨ ਦੀ ਹਨਾ।
ਹਾਂਜੀ ਬਾਈ,
ਤੇ ਸੰਗੀ ਬੜੀ ਚੰਗੀ ਸਮੀ ਸਮਾਈ ਤੇ ਵੈਕਸੀਨ ਵਗੈਰਾ ਸਭ ਕੁਝ ਹੋਇਆ ਵਾ ਵੀਰੇ ਦਾ?
ਜਮਾ ਓਕੇ ਆ ਬਾਈ।
ਠੀਕ ਹੈ।
ਤੇ ਅੱਗੇ ਵੀਰੇ ਬਾਕੀ ਆਪਾਂ ਹੋਰ ਤੁਹਾਨੂੰ ਕਾਫੀ ਬੱਚਿਆਂ ਦਿਖਾਉਂਦੇ ਆ, ਵੱਡੀਆਂ ਛੋਟੀਆਂ ਹਨਾ। ਤੇ ਜਿਹੜੀ ਪਹਿਲਾ ਨੰਬਰ ਜਰਸੀ ਬੱਚੀ ਦੇਖਦੇ ਆਪਾਂ।
ਹਾਂਜੀ ਬਾਈ। ਇਹ ਬਾਈ PDF ਦੇ ਮਦੀਨ ਬੁੱਲ ਦੀ ਆ।
ਠੀਕ ਹੈ, ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਬਾਈ 10 ਕੁ ਮਹੀਨਿਆਂ ਦੀ ਉਮਰ ਹੈਗੀ।
ਥਣ ਥੂਣ ਦਾ ਕਿੱਲਾ ਵਰਗੇ ਕੱਢੀ ਫਿਰਦੀ ਹੈ ਇਹ।
ਹਾਂ, ਝੋਲੀ ਬਹੁਤ ਆ ਬਾਈ।
ਠੀਕ ਹੈ,
ਹਾਂ, ਬਾਕੀ ਇਹਦੀ ਮਾਂ ਦਾ ਦੁੱਧ ਚੰਗਾ ਸੀ, 37-37 ਲੀਟਰ ਸੀਗਾ। ਫੇਸ ਫੂਸ ਦੇਖ ਲੈ, ਕੰਨ ਜਮੇ ਛੋਟਾ ਕੌਲੀ ਵਰਗੀ।
ਜਮਾ ਅਸਲ ਬਰੀਡ ਹੈ ਜਮਾ ਹਨਾ।
ਹਾਂ ਬਾਈ।
ਕਿੰਨਾ ਰਿਕਾਰਡ ਸੀ ਮਾਂ ਦਾ?
ਇਹਦਾ ਬਾਈ 35-36 ਲੀਟਰ ਦਾ ਸੀਗਾ।
ਠੀਕ ਹੈ, ਇਹਦਾ ਭਾਅ ਕੀ ਰਹੂਗਾ ਇਹਦਾ?
ਪਹਿਲੇ ਸੂਏ ਦਾ ਸੀਗਾ, ਨਾਲੇ ਦੂਜੇ ਦਾ ਨਹੀਂ।
ਤੇ ਇਹਦਾ
ਭਾ ਇਹਦਾ ਬਾਈ ਮੁੱਲ 30,000 ਰੁਪਇਆ ਕਰਦੇ ਦੇ ਦੇ।
28 ਦੀ ਦੇ ਦਾਂਗੇ। ਸੋ 28,000 ਦੀ ਬਣ ਜੂ ਮਦੀਨ ਦੇ ਸੀਮਨ ਦੀ। ਆਪਾਂ ਕਰੈਕਟਰ ਵਗੈਰਾ ਦੱਸਦੇ ਪਏ। ਏਜ ਕਿੰਨੀ ਦੱਸੀ?
ਕੰਪੀਟੀਸ਼ਨ ਲੈਵਲ ਵਾਲੀ ਆ ਬਾਈ, 9-10 ਮਹੀਨਿਆਂ ਦੀ ਬੱਚੀ ਆ ਗਈ।
ਏਜ ਕੇ 9-10 ਮਹੀਨਿਆਂ ਦੀ, ਤਕਰੀਬਨ 4 ਕੁ ਮਹੀਨੇ ਸਾਂਭ ਕੇ ਏਜ ਲੈਣ ਵਾਲੀ ਆ ਹਨਾ।
ਹਾਂ ਹਾਂ ਬਾਈ,
ਸੋ ਦੇਖੋ ਫੇਸ ਕੁਆਲਿਟੀ ਵਗੈਰਾ ਸਾਫ ਸੁਥਰੀ ਚੰਗੀ ਤੇ ਜਮਾ ਜਿਹੜੀ ਕਹਿੰਦੇ ਕਾਲਜ ਪਾਣੀ ਪੀਣ ਵਾਲੀ ਉਹ ਚੀਜ਼ ਆ। ਬੇਲ ਬੂਲ ਦੇਖੋ ਬੱਚੇ ਦੀ।
ਸਿੱਧੀ ਸੁੱਧੀ ਬਹੁਤ ਆ ਬਾਈ ਉੱਪਰੋਂ।
28,000 ਦੀ ਬੱਲੇ ਚੱਲ ਬੰਨ ਦੇ ਨੂੰ।
ਹਾਂ, ਕੰਪੀਟੀਸ਼ਨ ਦੇ ਲੈਵਲ ਵਾਲੀ ਬੱਚੀ ਆ, ਉਹ ਨਹੀਂ ਹੈਗੀ।
ਤੇ ਅੱਗੇ 2 ਨੰਬਰ ਡੱਬੀ ਬੱਚੀ ਦੇਖੀਏ ਨੇ ਆਪਾਂ।
ਇਹ ਵੀ ਸਟ੍ਰਾਈਕਰ ਦੀ ਆ ਬਾਈ।
ABS ਦੇ ਟੈਕਰ ਦੀ। ਕਿੰਨੀ ਏਜ ਹੈ ਇਹਦੀ?
ਹਾਂ, ਇਹਦੀ ਬਾਈ 9 ਮਹੀਨਿਆਂ ਦੀ ਆ।
9 ਮਹੀਨੇ ਦੀ ਏਜ ਹੈ। ਇਹਦਾ ਭਾਅ ਕੀ ਰਹੂਗਾ?
ਇਹਦਾ ਬਾਈ ਆਪਾਂ ਮੰਨ ਕੇ ਚੱਲੋ ਦੜੇ 'ਚ ਹੀ ਦੇ ਦਾਂਗੇ ਆਪਾਂ। ਜੇ ਮੰਨ ਲਾ ਕੋਈ ਇਕੱਠੀਆਂ ਲਊਗਾ ਤਾਂ 25,000 ਦੇ ਹਿਸਾਬ ਨਾਲ ਦੇ ਦਾਂਗੇ, ਜੇ ਸਿੰਗਲ ਪੀਸ ਲਊਗਾ ਤਾਂ 27,000 ਦੀ ਬੱਚੀ ਦੇ ਦਾਂਗੇ।
ਠੀਕ ਹੈ, ਠੀਕ ਹੈ, 27 ਜਿਹੜੀ ਮਰਜ਼ੀ ਬੱਚੀ ਕਰ।
ਹਾਂ, ਜਿਹੜੀ ਮਰਜ਼ੀ ਲੈ ਜਾ, ਤਿੰਨ ਬੱਚੀਆਂ ਖੜੀਆਂ ਨੇ।
ਠੀਕ ਹੈ, ਇਹ ਤਿੰਨੇ ਬੱਚੇ 27,000 ਦੀ ਐਵਰੇਜ, ਇਕੱਠਿਆਂ ਲਊ ਤਾਂ 75 ਦੇ ਦਾਂਗੇ।
ਹਾਂ, 27,000 ਦੀ, ਇਕੱਠੀ 75 ਨਾਲ ਦੇ ਦਾਂਗੇ।
ਤੇ 2 ਨੰਬਰ ਬੱਚੀ ਦੇਖੀ ਜਿਹੜੀ ਆਪਾਂ
ਇਹ ਬਾਈ ABS ਦੇ ਐਵਰੈਸਟ ਬੁੱਲ ਦੀ ਆ, ਇਹ 10 ਮਹੀਨਿਆਂ ਦੀ ਆ।
ਐ
ਬਾਕੀ ਥਣ ਸਾਰਿਆਂ ਦੇ ਚਾਰ ਚਾਰ ਹੀ ਹੋਣਗੇ, ਕੋਟ ਛਾਂ ਕੋਈ ਨਹੀਂ ਹੋਊ ਕਿਸੇ ਬੱਚੀ ਦੇ ਵੀ।
ਹੋਰ ਸਾਂ ਕੋਈ ਨਹੀਂ। ਠੀਕ ਹੈ, ਸੁਗਰ ਵਪਾਰ ਦਾ ਕੰਮ ਆ ਤੇ ਨਿਰਖ ਪਰਖ
ਹਾਂ, ਬਾਕੀ ਚੌਂਕਦਾ ਕਾਲੀਆਂ ਬੱਚੀਆਂ ਬਾਈ, ਮੰਨ ਯਾਰ ਸਾਂਭਣ ਦਾ ਫਾਇਦਾ ਇਹਨਾਂ ਨੂੰ।
ਏਜ ਲਗਭਗ ਹੈਗੀ 11-12 ਕੁ ਮਹੀਨੇ ਨੇ।
ਹਾਂ, ਮੰਨ ਲਾ 2-2 ਮਹੀਨੇ ਯਾਰ ਸਾਂਭ ਕੇ ਗੱਟਾ ਫੀਡ ਦਾ ਖਵਾ ਕੇ ਸੀਮਨ ਲੈ ਲੈਣਾ।
ਠੀਕ ਹੈ, ਤੇ ਅੱਗੇ 3 ਨੰਬਰ ਦੇਖੀ ਜਾਂਦੇ ਹਾਂ।
ਇਹ PDF ਦੇ ਮੈਸੀ ਬੁੱਲ ਦੀ ਆ ਜੀ, ਗੱਭਣ ਵਾਲੀ ਝੋਲੀ ਆ ਬਾਈ ਬੱਚੀ ਦੀ।
ਠੀਕ ਹੈ, ਠੀਕ ਹੈ, ABS ਦੇ ਮੈਸੀ ਬੁੱਲ ਦੀ।
ਹਾਂ ਹਾਂਜੀ, PDF ਦੇ ਜੀ।
ਇਹਦਾ ਭਾਅ 27,000 ਚ ਆ ਗਿਆ।
ਹਾਂ, 27 ਚ ਆ ਗਿਆ, ਦੜੇ ਚ 25,000 ਦੀ ਆ ਗਈ।
ਠੀਕ ਹੈ, ਠੀਕ ਹੈ। ਤੇ ਅੱਗੇ 5ਵੇਂ ਨੰਬਰ ਵੱਡੀ ਬੱਚੀ ਦੇਖਣੀ ਜਿਹੜੀ ਆਪਾਂ
ਇਹ ਬਾਈ ਡੈਨਮਾਰਕ ਦੀ ਆ, 50053 ਦੀ। ਥਾਣ ਇਹਦੇ ਵੀ ਤਿਆਰੀ ਆ, ਇਹਦਾ ਮੰਨ ਲਾ ਜਦੋਂ ਹੁਣ ਹੀਟ ਚ ਆ ਗਈ ਟੀਕਾ ਦਿੱਤਾ ਜਾਣਾ ਇਹਦੇ।
ਡੈਨਮਾਰਕ। ਠੀਕ ਹੈ, ਹੈਗੀ ਆ 1.5 ਪੌਣੇ 2 ਸਾਲ ਦੇ।
ਹਾਂ ਬਾਈ, 1.5 ਸਾਲ ਦੀ ਹੋਊਗੀ।
ਠੀਕ ਹੈ, ਇਹਦਾ ਭਾਅ ਕੀ ਹੈ?
ਇਹਦਾ ਬਾਈ ਮੈਂ ਇਹਨਾਂ ਦੜੇ 'ਚ ਹੀ ਇਹ ਦੇ ਦਾਂਗੇ ਯਾਰ 27,000 ਦੇ ਆਪਾਂ ਮੰਨ ਕੇ ਚੱਲ ਸਿੰਗਲ ਪੀਸ 25 ਦਾ ਆਪਾਂ ਨਾਲ ਹੀ।
25,000। ਠੀਕ ਹੈ, ਜਿਹੜੀ ਨਾਲ ਵੱਡੀ ਬੱਚੀ ਦੇਖੀ ਨਾ, ਪ੍ਰਿੰਟ ਪ੍ਰਿੰਟ ਬਹੁਤ ਪਿਆਰਾ ਇਹਦਾ ਹਨਾ।
ਹਾਂ ਬਾਈ,
ਕੀ ਏਜ ਹੈ ਇਹਦੀ?
ਇਹਦੀ ਬਾਈ ABS brood ਦੀ ਆ, ਇਹ ਮੰਨ ਕੇ ਚੱਲ 14 ਕੁ ਮਹੀਨਿਆਂ ਦੀ ਬੱਚੀ ਆ।
14 ਕੁ ਮਹੀਨੇ ਦੀ ਤੇ 6 ਸੂਈ ਬਹੁਤ ਆ।
ਹਾਂ, ਹਾਈਟ ਹੂਟ ਬਹੁਤ ਵੱਡੀ ਬੱਚੀ ਹੈਗੀ। ਬਾਕੀ ਇਹ ਜਿਹੀਆਂ ਬੱਚੀਆਂ ਤਿਆਰ ਹੋ ਕੇ 2-2.5 ਲੱਖ ਨੂੰ ਵਿਕਦੀਆਂ।
ਠੀਕ ਆ, ਥਣ ਚਾਰ ਹੀ ਆ।
ਹਾਂ, ਥਣ ਚਾਰੇ ਆ ਬਾਈ, ਝੋਲੀ ਬਹੁਤ।
ਠੀਕ ਹੈ, ਅੱਗੇ ਲਾਸਟ ਤੇ ਇੱਕ ਛੱਡ ਕੇ ਦੇਖੀ ਜਾਂਦੇ ਆਪਾਂ ਜਿਹੜੀ।
ਇਹ ਵੀ ABS brood ਦੀ ਆ ਜੀ।
ਠੀਕ ਹੈ, ABS ਦੇ ਬਰੂਟ ਦੀ।
ਹਾਂਜੀ, ਇਹਦੀ ਬਾਈ 11-12 ਮਹੀਨਿਆਂ ਦੀ ਹੋਈ ਆ।
ਇਹਦੀ ਏਜ 11 ਕੁ ਮਹੀਨੇ ਏਜ।
ਹਾਂ ਹਾਂ ਬਾਈ,
ਝੋਲੀ ਝਾਲੀ ਬਹੁਤ ਚੰਗੀ ਹੈ ਹਨਾ। ਠੀਕ ਹੈ, ਅੱਗੇ ਜਿਹੜੀ ਆਹ ਦੇਖੀ ਜਾਂਦੇ ਵੱਡੀ ਆਪਾਂ।
ਇਹਨਾਂ ਦਾ ਮਾਮਾ ਦਾ ਬਾਈ 35-36 ਕਿਲੋ ਦਾ ਰਿਕਾਰਡ ਸੀਗਾ।
ਠੀਕ ਹੈ,
ਮੰਨ ਲਾ ਆਪਾਂ ਜੋੜੀ ਇਹ 70,000 ਦੀ ਦੇ ਦਾਂਗੇ।
ਠੀਕ ਹੈ, 35 ਦਾ ਭਾਅ।
ਹਾਂ, 35 ਦਾ ਭਾਅ ਇਹ ਜੋੜੀ ਦੇ ਦਾਂਗੇ।
ਠੀਕ ਹੈ, ਅੱਗੇ ਜਿਹੜੀ ਵੱਡੀ ਬੱਚੀ ਦੇਖਦੇ ਆਪਾਂ।
ਇਹ ਵੱਡੀ ਬੱਚੀ ਆਈ ਬਾਈ ABS ਦੇ ਪਾਈਪਰ ਦੀ ਆ।
ਠੀਕ ਹੈ,
ਹਾਂ, ਇਹ ਵੀ ਮੰਨ ਕੇ ਚੱਲ 1.5 ਤੋਂ ਉੱਪਰ ਹੋ ਗਈ ਉਮਰ।
ਠੀਕ ਹੈ,
ਹਾਂ, ਥਣ ਇਹਦੇ ਵੀ ਚਾਰੇ ਆ, ਝੋਲੀ ਝਾਲੀ ਵੀ ਸਾਫ ਆ ਗਈ।
ਤੇ ਇਹ ਆਪਾਂ ਮੰਨ ਲਾ 26,000 ਦੀ ਦੇ ਦਾਂਗੇ।
ਅੱਗੇ ਸਾਹੀਵਾਲ ਦੀ ਵੱਛੀ ਆ ਗਈ।
ਹਾਂਜੀ।
ਇਹਦੀ ਕੀ ਏਜ ਆ?
ਇਹਦਾ ਬਾਈ ਮੰਨ ਲਾ ਹੈਗੀ ਆ 7 ਕੁ ਮਹੀਨਿਆਂ ਦੀ।
ਠੀਕ ਹੈ।
ਹਾਂ, ਇਹ ਝੋਲੀ ਦਿਖਾ ਦੇ, ਝੋਲੀ ਬਹੁਤ ਕਮਾਲ ਦੀ ਆ।
ਸਾਹੀਵਾਲ ਦੀ ਝੋਲੀ ਬਹੁਤ ਟੌਪ ਆ, ਹਨਾ?
ਹਾਂ ਬਾਈ।
ਇਹਦਾ ਕੀ ਭਾਅ ਰਹੂਗਾ?
ਇਹਦਾ 10,000 ਰੁਪਿਆ ਮੁੱਲ ਆ ਜੀ।
ਮੈਂ ਮਾਨਤਾਨ ਕਰ ਦਾਂਗੇ।
ਮਾਣ ਤਾਨ ਕਰ।
ਤੇ ਨੰਬਰ ਬੋਲ ਜੀ ਆਪਣਾ।
7669 ਜੀ 05530 ਹੈ ਜੀ।
ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ ਆਵੇ ਤਾਂ ਆਪਾਂ ਦੇ ਕੇ ਤੋਰਾਂਗੇ ਜਮਾਂ।
ਹਾਂ ਬਾਈ, ਦੇਖ ਕੇ ਆਦਾ ਤਸੱਲੀ ਕਰਕੇ ਲੈ ਜੇ ਨਾਲੇ ਆਦਾ ਆਵੇ ਜਿਵੇਂ ਮਰਜ਼ੀ, ਕੋਈ ਚੱਕਰ ਖਾਲੀ ਨਹੀਂ ਮੁੜਨ ਦਿੰਦੇ ਆਪਾਂ।
ਠੀਕ ਹੈ। ਠੀਕ ਹੈ। ਸੋ ਨਗ ਕਾਫੀ ਹੈ, ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਪਿੰਡ ਆਕਲੀਆ ਜਲਾਲ ਜਿਹਨੂੰ ਕਹਿੰਦੇ ਆ, ਜ਼ਿਲ੍ਹਾ ਬਠਿੰਡਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।